ਅੱਜ ਮੈਂ ਤੇ ਮੇਰਾ ਦੋਸਤ ਰਕੇਸ਼ ਰਾਣਾ ਦੋਨੋਂ ਗੁਰਨਾਮ ਸਿੰਘ ਨੂੰ ਮਿਲਣ ਦੇ ਲਈ ਪਹੁੰਚੇ ਤੇ ਕੋਸ਼ਿਸ਼ ਇੱਕ ਛੋਟੀ ਜਿਹੀ ਕੀਤੀ ਹੈ ਕਿ ਉਹਨਾਂ ਦਾ ਹਾਲ ਲੋਕਾਂ ਤੱਕ ਪਹੁੰਚਾਇਆ ਜਾਵੇ। ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਹ ਕਹਾਣੀ ਤੁਹਾਡੇ ਰੋਂਗਟੇ ਖੜ੍ਹੇ ਕਰ ਦਊਗੀ। ਅੱਜ ਦੀ ਇਹ ਕਹਾਣੀ ਤੁਹਾਡੀ ਅੱਖਾਂ ਵਿੱਚ ਪਾਣੀ ਲੈ ਆਵੇਗੀ, ਕਿਉਂਕਿ ਅੱਜ ਸਰਦਾਰ ਗੁਰਨਾਮ ਸਿੰਘ ਹੋਰਾਂ ਦੀ, ਹਰਨੇਕ ਸਿੰਘ ਤੇ ਗੁਰਨਾਮ ਸਿੰਘ ਦੀ ਕਹਾਣੀ ਤੁਹਾਨੂੰ ਸੁਣਾਉਣ ਲੱਗੇ ਹਾਂ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸੇ ਸਮੇਂ ਹੱਸਦਾ ਵਸਦਾ ਪਿੰਡ ਹੋਇਆ ਕਰਦਾ ਸੀ। ਜਿਹੜੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਹੱਸਦਾ ਵਸਦਾ ਘਰ ਹੋਇਆ ਕਰਦਾ ਸੀ ਸਰਦਾਰ ਗੁਰਨਾਮ ਸਿੰਘ ਦਾ, ਤੇ ਜਿੱਥੇ ਗੁਰਨਾਮ ਸਿੰਘ ਬੜੀ ਖੁਸ਼ੀ-ਖੁਸ਼ੀ ਰਹਿੰਦਾ ਸੀ। ਸਤਲੁਜ ਦਾ ਪਾਣੀ ਆਉਂਦਾ ਏ 15 ਅਗਸਤ 2023 ਨੂੰ, ਉਸਦਾ ਸਭ ਕੁਝ ਹੜ੍ਹਾ ਕੇ ਲੈ ਜਾਂਦਾ ਏ। ਤੇ ਉਸ ਤੋਂ ਬਾਅਦ ਗੁਰਨਾਮ ਸਿੰਘ, ਜੋ ਕਿ ਪੁਲ ਦੇ ਬਿਲਕੁਲ ਨਾਲ ਕਿਸੇ ਕਿਰਾਏ ਦੇ ਕਮਰੇ ਦੇ ਵਿੱਚ ਰਹਿ ਰਿਹਾ, ਜਿੱਥੇ ਨਾ ਹੀ ਲਾਈਟ ਹੈ ਤੇ ਨਾ ਹੀ ਪਾਣੀ। ਇੱਕ ਬੱਚਾ, ਔਰਤ, ਆਪ ਤੇ ਉਹਦਾ ਭਰਾ, ਚਾਰੇ ਉਸ ਛੋਟੇ ਜਿਹੇ ਕਮਰੇ ਦੇ ਵਿੱਚ ਕਿਵੇਂ ਗੁਜ਼ਾਰਾ ਕਰ ਰਹੇ ਨੇ, ਜੋ ਕਦੇ ਮਹਿਲਾਂ ਦੇ ਵਿੱਚ ਰਹਿੰਦੇ ਸੀ। ਆਓ ਤਸਵੀਰਾਂ ਤੁਹਾਨੂੰ ਦਿਖਾਈਏ ਤੇ ਗੱਲਬਾਤ ਤੁਹਾਡੇ ਨਾਲ ਕਰਾਈਏ। ਆਓ, ਇੱਥੇ ਸੀ ਘਰ ਸਰਦਾਰ ਗੁਰਨਾਮ ਸਿੰਘ ਦਾ ਤੇ ਇਹ ਤਸਵੀਰਾਂ ਤੁਹਾਨੂੰ ਉਸਦੇ ਘਰ ਦੀਆਂ ਆਪਾਂ ਦਿਖਾ ਰਹੇ ਹਾਂ। ਪਿਛਲੇ ਪਾਸੇ ਇਹਦਾ ਘਰ ਸੀਗਾ ਤੇ ਇਸ ਦੇ ਗੁਆਂਢੀ ਜੇ ਉਹ ਵੀ ਛੱਡ ਕੇ ਇੱਥੋਂ ਜਾ ਚੁੱਕੇ ਨੇ। ਪਿੰਡ ਦੇ ਵਿੱਚ ਸਿਰਫ ਗਿਣਵੇਂ ਚੁਣਵੇਂ ਲੋਕ ਬਾਕੀ ਨੇ। ਪਿੰਡ ਉੱਜੜ ਚੁੱਕਾ ਹੈ। ਤੇ ਆਹ ਜੋ ਤਸਵੀਰ ਤੁਸੀਂ ਵੇਖਣ ਜਾ ਰਹੇ ਹੋ, ਇਹ ਤਸਵੀਰ ਗੁਰਨਾਮ ਸਿੰਘ ਦੇ ਘਰ ਦੀ ਆ, ਜਿਸ ਦਾ ਸਭ ਕੁਝ ਹੜ੍ਹ ਚੁੱਕਾ ਹੈ। ਬਾਬਾ ਦਰਸ਼ਨ ਸਿੰਘ ਦਿਖਾ ਰਹੇ ਨੇ ਸਭ ਕੁਝ ਕਿ ਕਿਸ ਤਰ੍ਹਾਂ ਸਤਲੁਜ ਦਾ ਪਾਣੀ ਆਇਆ ਸੀ। ਆਓ ਹੁਣ ਗੁਰਨਾਮ ਸਿੰਘ ਕੋਲੇ ਚੱਲਦੇ ਹਾਂ, ਦਿਖਾਉਂਦੇ ਹਾਂ ਉਹਦੇ ਹਾਲਾਤ।
ਸਤਿ ਸ਼੍ਰੀ ਅਕਾਲ ਜੀ। ਅੱਜ ਹਰਸਾ ਬੇਲਾ ਦੇ ਉਸ ਇਨਸਾਨ ਦੇ ਕੋਲ ਪਹੁੰਚੇ ਆ ਜਿਨੇ ਹੜ੍ਹ ਦੇ ਵਿੱਚ ਆਪਣਾ ਸਭ ਕੁਝ ਗਵਾ ਲਿਆ, ਸਭ ਕੁਝ ਹੜ੍ਹ ਗਿਆ ਜਿਹਦਾ, ਉਹਨਾਂ ਦੇ ਘਰੇ ਆਪਾਂ ਪਹੁੰਚੇ ਆ, ਜਿੱਥੇ ਅੱਜ ਉਹ ਇੱਕ ਕਿਰਾਏ ਦੇ ਮਕਾਨ ਦੇ ਉੱਤੇ ਰਹਿ ਰਹੇ ਆ। ਗੱਲ ਕਰਦੇ ਆ ਮੈਂ ਸਰਦਾਰ ਗੁਰਨਾਮ ਸਿੰਘ ਹੋਣਾਂ ਦੀ। ਗੁਰਨਾਮ ਸਿੰਘ ਤੇ ਹਰਨੇਕ ਸਿੰਘ ਦੋ ਅਜਿਹੇ ਘਰ ਸੀਗੇ ਇਹਨਾਂ ਦੇ, ਜਿਹੜੇ harsabela ਦੇ ਵਿੱਚ ਹੜ੍ਹ ਗਏ ਸੀਗੇ, ਪਾਣੀ ਦੀ ਭੇਟ ਚੜ੍ਹ ਗਏ ਸੀਗੇ। ਤੇ ਅੱਜ ਉਹਨਾਂ ਦੀ ਕਹਾਣੀ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਉਹ ਰਹਿੰਦੇ ਆ ਇੱਥੇ ਤੇ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਆ। ਆਪਾਂ ਸਭ ਕੁਝ ਗੁਰਨਾਮ ਸਿੰਘ ਹੋਰਾਂ ਦੀ ਜ਼ੁਬਾਨੀ ਤੁਹਾਨੂੰ ਸੁਣਾ ਦਿੰਦੇ ਆ, ਕਿਉਂਕਿ ਉਹਨਾਂ ਦੇ ਉਸ ਜਗ੍ਹਾ ਉੱਤੇ ਪਹੁੰਚੇ ਅੱਜ ਜਿੱਥੇ ਉਹ ਰਹਿਣ ਦੇ ਲਈ ਮਜਬੂਰ ਆ। ਹਾਲਾਂਕਿ ਇਹ ਜਗ੍ਹਾ ਉਹਨਾਂ ਦੀ ਨਹੀਂ ਹੈ, ਕਿਸੇ ਦੀ ਜਗ੍ਹਾ ਦੇ ਵਿੱਚ ਉਹ ਰਹਿ ਰਹੇ ਆ। ਪੂਰੀ ਕਹਾਣੀ ਕੀ ਹੈ ਆਪਾਂ ਉਹਨਾਂ ਤੋਂ ਸੁਣ ਲੈਂਦੇ ਆ ਤੇ ਅੱਜ ਦੇ ਹਾਲਾਤ ਕਿਸ ਤਰ੍ਹਾਂ ਦੇ ਆ, ਆਓ ਵੇਖਦੇ ਆ ਕਿਸ ਤਰ੍ਹਾਂ ਦੇ ਹਾਲਾਤ ਨੇ।
ਮਹਿਲਾਂ ਵਾਲੇ ਅੱਜ ਇਸ ਛੋਟੇ ਜਿਹੇ ਕਮਰੇ ਦੇ ਵਿੱਚ ਗੁਜ਼ਾਰਾ ਕਰਨ ਦੇ ਲਈ ਮਜਬੂਰ ਹੋ ਚੁੱਕੇ ਆ, ਜਿਸ ਦਾ ਖਮਿਆਜਾ ਜਿਸ ਚੀਜ਼ ਦਾ ਭੁਗਤਣਾ ਪਿਆ, ਉਹ ਚੀਜ਼ ਨਜਾਇਜ਼ ਮਾਈਨਿੰਗ, ਜੋ ਕਿ ਉਹਨਾਂ ਦੇ ਘਰਾਂ ਦੇ ਬਿਲਕੁਲ ਲਾਗੇ ਹੋਈ। ਜੋ ਗੁਰਨਾਮ ਸਿੰਘ ਹੋਰੀ ਮੰਨਦੇ ਆ ਕਿ ਨਜਾਇਜ਼ ਮਾਈਨਿੰਗ ਦੇ ਚੱਲਦੇ ਉਹਨਾਂ ਦੇ ਪਰਿਵਾਰ, ਉਹਨਾਂ ਦਾ ਘਰ ਉੱਜੜ ਗਿਆ ਤੇ ਨਾਲ ਹੀ ਜਦੋਂ ਭਾਖੜੇ ਦੇ ਵੱਲੋਂ ਪਾਣੀ ਛੱਡਿਆ ਗਿਆ ਤਾਂ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਕਿ ਮਹਿਲਾਂ ਦੇ ਵਿੱਚੋਂ ਨਿਕਲ ਕੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਆਪਣੇ ਬੱਚੇ ਦੇ ਨਾਲ ਰਹਿਣ ਦੇ ਲਈ ਮਜਬੂਰ ਹੋ ਗਏ ਸਰਦਾਰ ਗੁਰਨਾਮ ਸਿੰਘ। ਗੁਰਨਾਮ ਸਿੰਘ ਦੀ ਕਹਾਣੀ ਤੁਹਾਨੂੰ ਸੁਣਾ ਦਿੰਦੇ ਹਾਂ ਤੇ ਜਦੋਂ ਬੱਚਾ ਹੌਲੀ ਜਿਹੇ ਕਹਿੰਦਾ ਹੈ ਕਿ ਸਾਡਾ ਘਰ ਪਾਣੀ ਵਿੱਚ ਰੁੜ੍ਹ ਗਿਆ ਸੀ, ਉਹ ਸ਼ਬਦ ਸੁਣ ਕੇ ਦਿਲ ਭਰ ਆਉਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾਈਏ ਤੇ ਸ਼ੇਅਰ ਜ਼ਰੂਰ ਕਰਿਓ ਇਹ ਤਸਵੀਰਾਂ।
ਤੁਹਾਡਾ ਘਰ ਕਿੱਥੇ ਹੈ?
ਹਰਸਾਬੇਲਾ।
ਹੁਣ ਕਿੱਥੇ ਹੈ ਘਰ ਤੁਹਾਡਾ?
ਪੁਲ ਦੇ ਨਾਲ ਬੈਠੇ ਸੀ।
ਪੁਲ ਦੇ ਨਾਲ।
ਨਹੀਂ, ਉਹ ਜਿਹੜਾ ਤੁਹਾਡਾ ਪੁਰਾਣਾ ਘਰ ਸੀ, ਉਹਨੂੰ ਕਿਆ ਹੋਇਆ?
ਹੜ੍ਹ ਗਿਆ।
ਕਿੱਦਾਂ?
ਪਾਣੀ ਨਾਲ।
ਦਰਿਆ ਲੈ ਗਿਆ ਹੜ੍ਹ ਕੇ।
ਕਿੱਦਾਂ ਹੜ੍ਹਿਆ? ਖੁੱਲ੍ਹ ਕੇ ਬੋਲੋ ਉੱਚੀ ਪੁੱਤ।
ਪਾਣੀ ਨਾਲ।
ਮਾਤਾ ਜੀ, ਕੋਈ ਨੀ ਮਾਤਾ, ਪੁੱਤ ਤੁਹਾਡੇ ਆਏ, ਕੋਈ ਗੱਲ ਨੀ। ਆਹ ਤਸਵੀਰਾਂ ਦੇਖ ਲਿਓ, ਸ਼ਾਇਦ ਇਹ ਤਸਵੀਰਾਂ ਦੇਖ ਕੇ ਤੁਹਾਨੂੰ ਕੋਈ ਨਾ ਕੋਈ ਅਜਿਹੀ ਸ਼ਰਮ ਆ ਜੇ, ਜਿਨ੍ਹਾਂ ਨੂੰ ਸੁਣਿਆ ਜਾਂਦਾ ਹੈ।
ਵੀਰਾ, ਕੋਈ ਨਹੀਂ ਆਉਂਦਾ, ਸਾਡੀ ਮਦਦ ਕੋਈ ਨਹੀਂ ਕਰਦਾ। ਨਹੀਂ। ਸਾਨੂੰ ਪਤਾ ਜਿੱਦਾਂ ਅਸੀਂ ਪਾਣੀ 'ਚ ਬੈਠੇ ਰਹੇ।
ਆਹ ਪਾਣੀ।
ਕਿੱਥੇ ਨੂੰ ਚੱਲ ਜਾਈਏ ਅਸੀਂ ਬਾਬਾ? ਸਾਨੂੰ ਦੱਸ ਦਿਓ ਅਸੀਂ ਕਿੱਥੇ ਨੂੰ ਜਾਈਏ?
ਤਾਂ ਪਾਣੀ ਪਿਆਓ ਇਹਨਾਂ ਨੂੰ। ਆਹ ਤਸਵੀਰਾਂ ਨੇ, ਆਹ ਤਸਵੀਰਾਂ ਨੇ। ਕਿਸ ਤਰ੍ਹਾਂ ਕੀ ਗੱਲ ਕੀਤੀ ਜਾਵੇ, ਕੀ ਪੁੱਛਿਆ ਜਾਵੇ ਇਹਨਾਂ ਤੋਂ, ਕਿ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਤੁਹਾਡਾ ਘਰ ਹੜ੍ਹ ਦਾ? ਇਹ ਪੁੱਛੀਏ, ਕੀ ਪੁੱਛੀਏ ਇਹਨਾਂ ਨੂੰ? ਇਹ ਤਸਵੀਰਾਂ ਰਵਾ ਦੇਣ ਵਾਲੀਆਂ ਨੇ, ਪੱਥਰਾਂ ਨੂੰ ਰਵਾ ਦੇਣ ਵਾਲੀਆਂ ਨੇ ਆਹ ਤਸਵੀਰਾਂ।
ਉੱਪਰ ਪੱਥਰ ਰੱਖ ਕੇ ਬੈਠੇ ਨੇ, ਸਾਨੂੰ ਪਤਾ।
ਹਾਂਜੀ।
25-30 ਪਸ਼ੂ ਹੈ ਜੀ ਇਹਨਾਂ ਦੇ।
ਹਾਂਜੀ।
25-30 ਪਸ਼ੂ ਹੈ। ਡੈਰੀ ਦੇ ਸਿਰ ਤੇ ਇਹਨਾਂ ਦਾ ਘਰ ਚੱਲਦਾ। ਬੱਚਾ ਛੋਟਾ ਜਿਹਾ ਅਜੇ LKG ਦੇ ਵਿੱਚ ਪੜ੍ਹਦਾ ਉਹ।
ਸਾਡਾ ਚਲ ਗਿਆ।
ਠੀਕ ਹੈ, ਘਰ ਬੜਾ ਵਧੀਆ ਬਾੜਾ ਬਣਾਇਆ, ਬੜਾ ਵਧੀਆ ਮਕਾਨ ਬਣਾਇਆ, ਐਨ ਬਾੜੇ ਦੇ ਨਾਲ ਤਾਂ ਪਾਣੀ ਚੱਲਦਾ ਪਿਆ।
ਪਾਣੀ ਪੀਓ ਮਾਤਾ ਜੀ, ਪਾਣੀ ਪੀਓ।
ਨਹੀਂ, ਮੈਂ ਪਾਣੀ ਹੁਣ ਪੀ ਕੇ ਆਈ।
ਪੀ ਲਓ, ਪੀ ਲਓ ਮਾਤਾ ਜੀ, ਕੋਈ ਗੱਲ ਕੋਈ ਨਹੀਂ, ਪਾਣੀ ਪੀਓ।
ਦੋ ਘੁੱਟ ਪੀ ਲਓ, ਦੋ ਘੁੱਟ।
ਆਹ ਤਸਵੀਰਾਂ ਨੇ।
ਬੈਂਸ ਸਾਹਿਬ ਆਏ ਜੀ, ਆਏ, ਆ ਕੇ ਆਪਣੇ ਅੱਖੀਂ ਸਾਰਾ ਮੰਜ਼ਰ ਦੇਖਿਆ ਉਹਨਾਂ।
ਜੀ ਤੁਹਾਡਾ?
ਮਨਜੀਤ ਕੌਰ।
ਅੱਜ ਤੁਸੀਂ ਦਰਿਆ ਦੇ ਵਿੱਚ ਬੈਠੇ ਹੋਏ ਹੋ, ਕੀ ਇਦਾਂ ਦੀ ਗੱਲ ਹੋਈ ਸੀ, ਘਰ ਤੁਹਾਡਾ ਜਿਹੜਾ ਹੜ੍ਹ ਗਿਆ ਸੀ, ਉਹਦੇ ਬਾਰੇ ਆਪਾਂ ਜਾਣਕਾਰੀ ਚਾਹੁੰਦੇ ਹਾਂ।
ਸਾਨੂੰ ਵੀਰਾ ਕੁਛ ਨਹੀਂ ਉਹਨੇ ਦੱਸਿਆ, ਨਾ ਕੁਛ ਸਾਨੂੰ ਕਿਹਾ। ਆਏ ਬਹੁਤ ਹੈ, ਉਹਨੇ ਸਾਡੇ ਕੋਈ ਸਹਾਇਤਾ ਨਹੀਂ ਕੀਤੀ ਸਾਡੇ ਨਾਲ।
ਘਰ ਤੁਹਾਡੇ ਕਿੱਥੇ ਸੀਗੇ?
ਘਰ ਹਰਸਾ ਬੇਲਾ ਜੀ। ਪਿੰਡ ਹਰਸਾ ਬੇਲਾ।
ਉੱਥੇ ਘਰ ਕਿਹੋ ਜਿਹਾ ਸੀਗਾ ਜੀ?
ਘਰ ਠੀਕ ਤੇ ਵਧੀਆ ਦੇ ਘਰ ਬਣਾਏ ਵੇ ਹੱਥੀਂ, ਆਪਣੀ ਹੱਥੀਂ ਬਣਾਏ ਦਾ ਵੀਰਾ ਸਭ ਕੁਛ। ਆਪਣੀ ਹੱਥੀਂ ਸਭ ਕੁਛ ਬਣਾ ਕੇ, ਸਭ ਕੁਛ ਆਪਣੀ ਹੱਥੀਂ ਉਜਾੜ ਦਿੱਤਾ।
ਜਦੋਂ ਹੜ੍ਹ ਆਇਆ, ਤੁਹਾਡਾ ਸਭ ਕੁਝ ਹੜ੍ਹ ਜਾਂਦਾ ਹੈ, ਉਹ ਤੋਂ ਬਾਅਦ ਸਰਕਾਰਾਂ ਨੇ ਤੁਹਾਡੀ ਬਾਂਹ ਫੜੀ ਹੈ ਕਿ?
ਨਹੀਂ ਜੀ, ਬਸ।
ਕਿਸੇ ਪ੍ਰਸ਼ਾਸਨ ਨੇ, ਕਿਸੇ ਅਧਿਕਾਰੀ ਨੇ?
ਕਿਸੇ ਨੇ ਨਹੀਂ ਕੁਛ ਵੀ ਸਾਨੂੰ।
ਕਿਸੇ ਨੇ ਕੋਈ ਭਰੋਸਾ ਦਿੱਤਾ ਹੋਵੇ?
ਨਹੀਂ।
ਕੋਈ ਪੈਸਾ ਮਿਲਿਆ ਹੋਵੇ ਮੁਆਵਜ਼ੇ ਦਾ?
ਪੈਸਾ ਵੀ ਨਹੀਂ ਮਿਲਿਆ, ਹਜੇ ਨਹੀਂ ਮਿਲਿਆ ਕੁਛ ਵੀ।
ਜਿੱਥੇ ਤੁਸੀਂ ਹੁਣ ਰਹਿ ਰਹੇ ਹੋ, ਇਹ ਜਗ੍ਹਾ ਕਿਹਦੀ ਹੈ?
ਜਗ੍ਹਾ ਇਹ ਸੈਦਪੁਰ ਦੀ ਹੈ, ਸੈਦਪੁਰ ਸਰਪੰਚ ਦੀ ਹੈ।
ਸਰਪੰਚ ਦੀ ਹੈ। ਇੱਥੇ ਤੁਸੀਂ ਰਹਿ ਰਹੇ ਹੋ। ਹਾਂ, ਤੇ ਬੱਚੇ ਵੀ ਇੱਥੇ ਰਹਿੰਦੇ?
ਬੱਚੇ ਵੀ ਇੱਥੇ ਰਹਿੰਦੇ।
ਬਿਜਲੀ ਪਾਣੀ ਹੈਗਾ ਇੱਥੇ ਜੀ?
ਕੋਈ ਨਹੀਂ ਹੈ, ਨਾ ਬਿਜਲੀ ਹੈ, ਨਾ ਪਾਣੀ ਹੈ।
ਰਹਿਣਾ ਔਖਾ ਹੁੰਦਾ ਜੀ?
ਰਹਿਣਾ ਤਾਂ ਔਖਾ ਹੀ ਹੁੰਦਾ ਵੀ।
ਕੋਈ ਅਪੀਲ ਕਰਨੀ ਚਾਹੁੰਦੇ ਸਰਕਾਰ ਨੂੰ?
ਅਸੀਂ ਤਾਂ ਇਹੀ ਅਪੀਲ ਕਰਦੇ ਵੀ ਸਾਨੂੰ ਕੋਈ ਸਾਨੂੰ ਮਦਦ ਦੇਣ, ਸਾਡੀ ਘਰ ਬਾਰ ਹੜ੍ਹਿਆ ਸਾਡਾ, ਸਾਨੂੰ ਸਹਾਇਤਾ ਦੇਣ। ਅਸੀਂ ਕਿਤੇ ਪਾਸਾ ਸੁੱਕੇ ਥਾਂ ਜਾ ਕੇ ਬੈਠੀਏ, ਲਈਏ ਜਗ੍ਹਾ ਤਾਂ ਪਾਈਏ ਆਪਣੀ ਹੱਥੀਂ ਤਾਂ ਬੈਠੀਏ।
1,20,000 ਮਿਲਿਆ ਬਸ, ਹੈਂ, ਉਹ ਤੋਂ ਬਾਅਦ ਕੁਛ ਨਹੀਂ?
ਉਹਦੇ ਬਾਅਦ ਨਹੀਂ ਆਇਆ ਕੋਈ।
ਕੋਈ ਨਹੀਂ ਆਇਆ। ਖਬਰਾਂ ਖੁਬਰਾਂ ਵਾਲੇ ਆਏ ਹੋਣੇ।
ਖਬਰਾਂ ਵਾਲੇ ਤਾਂ ਆਏ।
ਆਓ ਤੁਹਾਨੂੰ ਇੱਕ ਗੇੜਾ ਫਿਰ ਪਹਿਲਾਂ ਪਿੰਡ ਦਾ ਲਵਾ ਦਈਏ ਤੇ ਘਰ ਦਿਖਾ ਦਈਏ ਕਿ ਕਿਹੜੇ ਘਰ ਸੀ ਜੋ ਸਤਲੁਜ ਦੀ ਮਾਰ ਹੇਠ ਆਏ, ਉਹ ਕਿਹੜੇ ਘਰ ਸੀ ਜੋ ਪਾਣੀ ਦੇ ਨਾਲ ਹੜ੍ਹ ਗਏ ਜਦੋਂ 15 ਅਗਸਤ 1947 ਨੂੰ ਪਾਣੀ ਛੱਡਿਆ ਗਿਆ, ਤੇ ਕਿਹੜੇ ਘਰ ਜਾਂ ਕਿਹੜਾ ਪਿੰਡ ਨਜਾਇਜ਼ ਮਾਈਨਿੰਗ ਦੇ ਭੇਟ ਚੜ੍ਹ ਗਿਆ। ਆਓ ਤੁਹਾਨੂੰ ਉਹ ਤਸਵੀਰਾਂ ਦਿਖਾਈਏ, ਕੱਲੀ ਕੱਲੀ ਤਸਵੀਰ ਇੱਕ ਵਾਰ ਫੇਰ ਦਿਖਾ ਦਈਏ। ਤੇ ਜਿਨ੍ਹਾਂ ਦਾ ਮੁਆਵਜ਼ਾ ਇਹਨਾਂ ਨੂੰ 1,20,000 ਰੁਪਈਆ ਮਿਲਿਆ। ਆਹ ਘਰ ਵੇਖ ਲਿਓ। ਤੇ ਜੇਕਰ ਘਰ ਦੀ ਕੀਮਤ, ਜਿਸ ਤਰ੍ਹਾਂ ਘਰ ਬਣਿਆ ਸੀ, ਗੁਰਨਾਮ ਸਿੰਘ ਦੀ ਜ਼ੁਬਾਨੀ ਸੁਣੀਏ ਤਾਂ ਲਗਭਗ 3 ਕਰੋੜ ਦੀ, ਪਰ ਜੋ ਸਰਕਾਰਾਂ ਵੱਲੋਂ ਮਦਦ ਮਿਲੀ 1,20,000। ਤਸਵੀਰਾਂ ਦੇਖ ਕੇ ਦਿਲ ਨੂੰ ਦੁੱਖ ਜ਼ਰੂਰ ਹੁੰਦਾ ਕਿ ਪਿੰਡ ਨਕਸ਼ੇ ਤੋਂ ਮਿਟਣ ਵਾਲਾ ਹੈ, ਪਿੰਡ ਨਕਸ਼ੇ ਤੋਂ ਬਿਲਕੁਲ ਜਾਣ ਵਾਲਾ ਹੈ, ਕਿਉਂਕਿ ਚਾਰੇ ਪਾਸੇ ਦਰਿਆ ਪਿੰਡ ਦੇ ਵਗ ਰਿਹਾ। ਡਰੋਨ ਦੇ ਨਾਲ ਇਹ ਸ਼ਾਟ ਸਾਡੇ ਦੋਸਤ ਹਰਵਿੰਦਰ ਸੈਣੀ ਨੂਰਪੁਰ ਤੋਂ, ਉਹਨਾਂ ਵੱਲੋਂ ਮੁਸ਼ੱਕਤ ਬਹੁਤ ਕੀਤੀ ਗਈ ਸੀ ਉਸ ਸਮੇਂ ਵੀ ਜਦੋਂ ਹੜ੍ਹ ਆਏ ਸੀ। ਹਰ ਇੱਕ ਤਸਵੀਰ ਉਹਨਾਂ ਵੱਲੋਂ ਵੀ ਵਿਖਾਈ ਗਈ ਸੀ। ਇੱਕ ਗੇੜਾ ਉਹਨਾਂ ਨਾਲ ਅਸੀਂ ਪਿੰਡ ਦਾ ਲਗਾਇਆ ਤੇ ਜਾਣਨਾ ਚਾਹਿਆ ਇਸ ਘਰ ਦਾ ਹਾਲ, ਜੋ ਇਹ ਤਸਵੀਰ ਦੇ ਵਿੱਚ ਤੁਹਾਨੂੰ ਘਰ ਦਿਸ ਰਿਹਾ, ਇਸ ਘਰ ਦਾ ਹਾਲ ਜਾਣਨਾ ਚਾਹਿਆ ਤੇ ਸਰਕਾਰਾਂ ਤੱਕ ਫਿਰ ਉਹ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਹੁਣ ਬਾਕੀ ਕੰਮ ਤੁਹਾਡਾ ਹੈ ਕਿ ਕਿਸ ਤਰ੍ਹਾਂ ਸ਼ੇਅਰ ਕਰਕੇ ਅੱਗੇ ਤੋਂ ਅੱਗੇ ਇਸ ਵੀਡੀਓ ਨੂੰ ਪਹੁੰਚਾਉਂਦੇ ਆ। ਆਓ ਹੁਣ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਹਰਨੇਕ ਸਿੰਘ ਹੋਰਾਂ ਨਾਲ ਤੇ ਜਾਣਦੇ ਹਾਂ ਉਹਨਾਂ ਦੀ ਜ਼ੁਬਾਨੀ ਕਿ ਕੀ ਕੁਝ ਹੁਣ ਹੋ ਰਿਹਾ, ਕੀ ਹੁਣ ਮਾਈਨਿੰਗ ਬੰਦ ਹੋ ਚੁੱਕੀ ਆ, ਕੀ ਸਰਕਾਰਾਂ ਉਹਨਾਂ ਦੀ ਬਾਂਹ ਫੜ ਰਹੀਆਂ, ਕੀ ਉਹਨਾਂ ਨੂੰ ਕਿਸੇ ਤੋਂ ਆਸ ਹੈ। ਤਮਾਮ ਜਾਣਕਾਰੀ ਆਪਾਂ ਸਰਦਾਰ ਗੁਰਨਾਮ ਸਿੰਘ ਹੋਰਾਂ ਤੋਂ ਲਵਾਂਗੇ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਹੁਣ ਗੁਰਨਾਮ ਸਿੰਘ ਦੇ ਨਾਲ ਗੱਲਬਾਤ ਕਿ ਕਿਸ ਤਰ੍ਹਾਂ ਕਿੱਥੇ ਰਹਿ ਰਹੇ ਨੇ।
ਤਾਂ ਆਪਾਂ ਅੱਜ ਸਰਦਾਰ ਗੁਰਨਾਮ ਸਿੰਘ ਉਹਨਾਂ ਕੋਲ ਪਹੁੰਚੇ ਆ। ਘਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਉਹਨਾਂ ਦੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਅੱਜ ਜੀਵਨ ਬਿਤਾਉਣ ਦੇ ਲਈ ਅੱਜ ਉਹ ਮਜਬੂਰ ਹੋਏ ਨੇ। ਸਾਡੇ ਨਾਲ ਬੈਠੇ ਨੇ ਗੁਰਨਾਮ ਸਿੰਘ ਜੀ। ਗੁਰਨਾਮ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਨਾਮ ਸਿੰਘ ਜੀ, ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਆ? ਕਿਉਂਕਿ ਜਦੋਂ 15 ਅਗਸਤ ਨੂੰ ਹੜ੍ਹ ਆਇਆ ਸੀ, ਤੁਹਾਡਾ ਸਭ ਕੁਝ ਹੜ੍ਹ ਗਿਆ ਸੀ। ਅੱਜ ਹਾਲਾਤ ਕਿਹੋ ਜਿਹੇ ਨੇ?
ਹਾਲਾਤ ਤਾਂ ਹੁਣ ਉਹਦੇ ਨਾਲੋਂ ਮਾੜੇ ਹੀ ਹੈ। ਪਹਿਲਾਂ ਤਾਂ ਚੰਗੇ ਸੀਗੇ, ਜਾਂ ਪਾਣੀ ਆਣੇ ਦੇ ਬਾਅਦ ਤਾਂ ਮਾੜੇ ਹੋਈ ਆ ਹੁਣ। ਹੁਣ ਤਾਂ ਘਰ ਤੇ ਬੇਘਰ ਹੋ ਕੇ ਬੈਠੇ ਆ ਇੱਥੇ। ਇੱਥੇ ਪਾਣੀ ਪੂਣੀ ਦਾ ਵੀ ਕੋਈ ਅਰੇਂਜਮੈਂਟ ਹੈ ਨਹੀਂ। ਆਹ ਬੋਰ ਕੀਤਾ ਸੀਗਾ ਜੀ, ਇਹ ਪਹਿਲਾਂ ਘੱਟ ਸੀਗਾ, ਹੋਰ ਲਾਇਆ ਸੀਗਾ ਥੱਲੇ, 31 ਫੁੱਟ ਕਰ ਦਿੱਤਾ ਸੀ। 31 ਫੁੱਟ ਤੱਕ ਪਾਣੀ ਇੱਥੇ ਹੈ ਨਹੀਂ।
ਦਰਿਆ ਦੇ ਵਿੱਚ ਬੈਠੇ ਹੋਏ ਤੁਸੀਂ?
ਦਰਿਆ ਦਾ ਗੱਭੇ ਬੈਠੇ ਜੀ, ਵਿਚਾਲੇ, ਫੇਰ ਵੀ ਇੱਥੇ 31 ਫੁੱਟ ਤੱਕ ਪਾਣੀ ਹੈ ਨਹੀਂ, ਸੁੱਕਾ ਹੈ ਜੀ ਇੱਥੇ ਬਿਲਕੁਲ। ਹੁਣ ਇਹ ਟੋਆ ਪੱਟ ਕੇ ਦੁਬਾਰੇ ਬੈੱਡ ਸੈੱਟ ਕਰ, ਹੋਰ ਪੈਪ ਵੀ ਨਾ ਬੈੱਡ ਕਰਕੇ ਤਾਂ ਪਾਣੀ ਦਾ ਅਰੇਂਜਮੈਂਟ ਹੋਣਾ। ਪਾਣੀ ਅਸੀਂ ਪਿੰਡ ਤੋਂ ਹੀ ਲੈ ਕੇ ਆਉਂਦੇ ਹਾਂ ਉੱਥੇ ਆਪਣੇ ਵਾਟਰ ਸਪਲਾਈ ਹਰਸੇ ਵੇਲੇ ਦੀ।
ਪਾਣੀ, ਬਿਜਲੀ?
ਨਾ, ਬਿਜਲੀ ਤਾਂ ਇੱਥੇ ਹੈ ਹੀ ਨਹੀਂ।
ਨਾ ਬਿਜਲੀ ਹੈ, ਨਾ ਪਾਣੀ ਹੈ।
ਨਾ ਪਾਣੀ ਹੈ। ਪਾਣੀ ਵੀ ਉੱਥੋਂ ਲਿਆਈਏ ਸ਼ਾਮ ਨੂੰ, ਜਾਂ ਦੁੱਧ ਲਿਆਉਣ ਜਾਈਦਾ ਜੀ, ਫਿਰ ਦੋ ਕੈਨ ਲਿਆਈਦੇ ਪਾਣੀ ਦੇ ਭਰ ਕੇ ਉੱਥੋਂ, ਉਹੀ ਪੀਣ ਵਾਸਤੇ ਫਿਰ ਵਰਤੀਦਾ।
ਕਿਸੇ ਸਮੇਂ ਮਹਿਲਾਂ ਦੇ ਵਿੱਚ ਰਹਿੰਦੇ ਹੁੰਦੇ ਸੀ, ਮਹਿਲਾਂ ਤੋਂ ਕੁੱਲੀਆਂ ਦੇ ਵਿੱਚ ਕਿਰਾਏ ਦੇ ਘਰ ਦੇ ਉੱਤੇ ਆ ਗਏ। ਸਰਕਾਰਾਂ ਨੂੰ ਦੋਸ਼ੀ ਮੰਨਦੇ ਹੋ ਚੀਜ਼ ਦਾ, ਕਿਉਂਕਿ ਸਰਕਾਰ ਨੇ ਬਾਂਹ ਨਹੀਂ ਫੜੀ?
ਕੁਛ ਸਰਕਾਰਾਂ ਵੱਧ ਦੋਸ਼ੀ ਹੈ ਜੀ, ਮੇਨ ਹੱਥ ਸਰਕਾਰਾਂ ਦਾ ਹੀ ਹੈ ਜੀ ਮਾਈਨਿੰਗ ਕਰਾਉਣ 'ਚ।
ਮਾਈਨਿੰਗ ਨਾਲ ਘਰ ਹੜ੍ਹਿਆ।
ਹਾਂਜੀ, ਮੇਨ ਬਦੌਲਤ ਤਾਂ ਮੇਨ ਮਾਈਨ ਦੀ ਹੈ। ਪਹਿਲਾਂ ਜੀ ਅਕਾਲੀਆਂ ਦੀ ਸਰਕਾਰ ਤੀ, ਅਕਾਲੀਆਂ ਨੇ ਕਰਾਈ ਜੀ ਮਾਈਨਿੰਗ। ਅਕਾਲੀਆਂ ਤੋਂ ਬਾਅਦ ਰਾਣਾ ਆਇਆ, ਉਹ ਰਾਣੇ ਨੇ ਬੇਹੱਦੇ ਕਰਾਤੀ ਜੀ। ਹੁਣ ਤਾਂ ਪਹਿਲਾਂ ਜਦ ਅਕਾਲੀਆਂ ਦਾ ਰਾਜ ਤਾ, ਜਦ ਘਰਾਂ ਤੋਂ 2-4 ਕਿਲੋਮੀਟਰ ਦੂਰ ਦੂਰ ਤੀ। ਰਾਣਾ ਆਉਣ ਤੋਂ ਬਾਅਦ ਤਾਂ ਘਰਾਂ ਦੇ ਵਿੱਚ ਹੀ ਮਾਈਨਿੰਗ ਹੁੰਦੀ ਤੀ। ਘਰਾਂ ਦੇ ਵਿੱਚ ਬਿਲਕੁਲ ਐਨ ਲਾਗੇ ਹੁੰਦੀ ਤੀ ਜੀ।
ਕਦੇ ਰੋਕਿਆ ਨਹੀਂ ਤੁਸੀਂ?
ਬਥੇਰਾ ਰੋਕਿਆ ਵੀ, ਰੋਕਣਾ ਕਿਹਨੇ ਤਾਂ ਜੀ, ਜਾਂ ਚੋਰੀ ਹੋ, ਜਾਂ ਕੁੱਤੀ ਹੋਈ ਚੋਰਾਂ ਨਾਲ ਰਲੀ ਵੀ ਤੀ ਜੀ, ਫਿਰ ਕੋਈ ਰੋਕਣਾ ਕਿਹਨੇ ਤਾਂ ਜੀ।
ਪਿੰਡ ਦੇ ਪੰਚ ਸਰਪੰਚ ਕੋਈ ਕਹਿਣਾ ਨਹੀਂ ਮੰਨਦੇ?
ਸਭ ਨਾਲ ਹੀ ਰਲੇ ਵੀ ਤੇ ਜੀ, ਉਹ ਤਾਂ ਖੁਦ ਕਰਾ ਦਿੱਤੀ ਜੀ।
ਭੁਗਤਣਾ ਕਿਹਨੂੰ ਪਿਆ ਫਿਰ?
ਭੁਗਤਣਾ ਜੀ, ਜਿਨ੍ਹਾਂ ਦੇ ਨਾਲ ਮਕਾਨ ਤੇ ਉਹਨਾਂ ਨੂੰ ਭੁਗਤਣਾ ਪੈਣਾ ਤੇ।
ਕੌਣ, ਕਿਹਨੇ ਕਿਹਨੇ ਭੁਗਤਿਆ?
ਇੱਕ ਹਰਨੇਕ ਸਿੰਘ ਦਾ ਘਰ ਹੜ੍ਹਿਆ ਜੀ ਸਾਡੇ, ਇੱਕ ਸਾਡਾ ਚਾਚੇ ਦਾ ਮੁੰਡਾ ਜੀ ਹਰਨੇਕ ਸਿੰਘ, ਉਹਨਾਂ ਦੀ ਕੋਠੀ ਸੀਗੀ। ਆਇਆ ਹੁਣ ਤਾਂ ਰਹਿ ਕੇ ਵੀ ਨਹੀਂ ਦੇਖਿਆ ਕੋਠੀ 'ਚ। 19 'ਚ ਤਿਆਰ ਕੀਤੀ ਜੀ, 19 'ਚ ਪਾਣੀ ਆਇਆ ਪਹਿਲਾਂ, ਫਿਰ ਉਹ ਛੱਡ ਕੇ ਚੱਲ ਗਏ ਤੇ ਜੀ। ਉਧਰ ਦੂਸਰੇ ਪਾਸੇ ਉਹਨੀ ਜਗ੍ਹਾ ਲਈ ਤੀ, ਆਉਂਦੇ ਤੇ ਸਿੱਧਾ ਸਵੇਰਾ ਫਿਰ ਚੱਲ ਜਾਂਦੇ ਸੀ ਰਾਤ ਨੂੰ। ਅਸੀਂ ਤਾਂ ਇੱਥੇ ਹੀ ਰਹਿੰਦੇ ਸੀ, ਸਾਡਾ ਉਧਰ ਕਿਤੇ ਮਕਾਨ ਹੈ ਨਹੀਂ ਤਾ ਜੀ।
ਤੁਸੀਂ ਉੱਥੇ ਰਹਿੰਦੇ ਸੀ?
ਹਾਂਜੀ।
ਦੋ ਮਕਾਨ ਹੜ੍ਹੇ ਉੱਥੇ, ਹੈ ਨਾ?
ਹਾਂਜੀ, ਉਹ ਅੱਗੇ ਇੱਕ ਉਹਦੀ ਤੇ ਮਕਾਨ ਤਾਂ, ਬਾਕੀ ਸਾਡਾ ਡੰਗਰ ਪਸ਼ੂਆਂ ਦਾ ਤਾਂ ਵਿੱਚ ਸ਼ੈੱਡ ਦਾ ਬਣਾਵਾ ਤੂੜੀ ਨੂੰ RCC 18-20 ਫੁੱਟ ਦਾ, ਤੇ ਬਾਕੀ ਪਸ਼ੂਆਂ ਦਾ ਤਾਂ ਜੀ ਪੱਕਾ ਹੀ ਤਾਂ ਜਾਣੀ
ਕਿੰਨਾ ਕੁ ਜਿਹੜਾ ਏਰੀਆ ਤੁਸੀਂ ਬਗਲਿਆ ਵਾ ਤਾ, ਜਿਹੜਾ ਪੱਕਾ ਕੀਤਾ ਸੀ?
ਪੱਕਾ ਤਾਂ ਉਹ ਜਾਣੀ ਜਿਹੜਾ ਅਸੀਂ ਕੀਤਾ ਉਹਦਾ 3 ਕੁ ਕਨਾਲ ਦੇ ਲਾਗੇ ਪਾਸੇ ਤਾਂ ਜੀ।
ਜਿਹੜਾ ਤੁਸੀਂ ਬਗਲਿਆ ਸੀਗਾ।
ਜਿਹੜਾ ਪੱਕਾ ਕੀਤਾ, ਬਾਕੀ ਆਲੇ ਦੁਆਲੇ ਤੂੜੀ ਤਾੜੀ ਹੋਰ ਬਣਾਇਆ ਤੇ ਜਾਣੀ ਟੋਟਲ ਜਗ੍ਹਾ ਉੱਥੇ 6-7, 7 ਕੁ ਕਨਾਲ ਜਗ੍ਹਾ ਤੀ ਜੀ।
ਕਿੰਨੇ
ਉਹਦੇ ਵਿੱਚੋਂ 1.5 ਕੁ ਕਨਾਲ ਰਹਿੰਦੀ ਜੀ, ਬਾਕੀ ਰੁੜ੍ਹ ਗਈ ਸਾਰੀ।
ਕਮਰੇ ਕਿੰਨੇ ਬਣਾਏ ਤੇ ਉੱਥੇ?
ਕਮਰੇ ਤਾਂ ਉਦੋਂ ਉੱਥੇ ਜੀ ਸਾਡੇ ਜਿੰਨੇ ਮੈਂ ਅਸੀਂ ਕਮਰੇ ਬਣਾਏ ਵੇ ਤੇ ਉੱਥੇ ਘੱਟੋ ਘੱਟ ਜੀ ਚਾਰ ਪੰਜ ਪਰਿਵਾਰ ਹੋਰ ਵੀ ਹੁੰਦੇ ਤਾਂ ਵੀ ਉੱਥੇ ਟਾਈਮ ਪਾਸ ਕਰ ਸਕਦੇ ਜੀ।
ਅੱਛਾ ਜੀ।
ਹਾਂਜੀ।
ਹੁਣ ਤੁਸੀਂ ਇੱਥੇ ਇੱਕ ਕਮਰੇ 'ਚ ਟਾਈਮ ਪਾਸ ਕਰਨ ਨੂੰ ਮਜਬੂਰ ਹੋ ਗਏ।
ਇੰਨੀ ਜਗ੍ਹਾ ਜੀ। ਇੱਕ 'ਚ ਟਾਈਮ ਕਰਨਾ ਪੈਣਾ, ਹੁਣ ਕਿਆ ਕਰੀਏ, ਮਜਬੂਰੀ ਹੈ।
ਉੱਥੇ ਰੱਬ ਨੂੰ ਵੀ ਕਹਿੰਦੇ ਹੁੰਦੇ ਕਦੇ ਵੀ ਰੱਬਾ ਕਿਹੜੇ ਦਿਨ ਤੇ ਕਿਹੜੇ ਦਿਖਾਤੇ?
ਚਲੋ ਹੁਣ ਜੋ ਜਿੱਦਾਂ ਰੱਬ ਰੱਖੇ ਰਾਜੀ, ਉੱਦਾਂ ਹੀ ਰਹਿਣਾ ਪੈਣਾ ਜੀ।
ਹਲੇ ਵੀ ਰੱਬ ਦੀ ਰਜ਼ਾ 'ਚੋਂ।
ਹਾਂਜੀ, ਉਹ ਤਾਂ ਰਹਿਣਾ ਹੀ ਪੈਣਾ ਜੀ। ਜੋ ਟਾਈਮ ਜਿੱਦਾਂ ਆਪਾਂ ਟਾਈਮ ਪਾਸ ਕਰਨਾ, ਉਹ ਕਰਨਾ ਹੀ ਪੈਣਾ।
ਸਰਕਾਰਾਂ ਨੂੰ ਕਿੰਨਾ ਕੁ ਦੋਸ਼ੀ, ਵੈਸੇ ਫਿਰ ਮੈਂ ਪੁੱਛਦਾ ਵੀ ਕਿੰਨਾ ਕੁ ਬਾਂਹ ਫੜੀ, ਜੇ ਮਾਈਨਿੰਗ ਹੋਈ ਤਾਂ ਤੁਹਾਨੂੰ ਪੈਸਾ।
ਚੱਕਰ ਇਹ ਹੈ ਨਾ ਜੀ, ਜਿਹੜਾ ਹੁਣ ਭਾਖੜੇ ਦੀ ਬਿਜਲੀ ਬਣਦੀ ਜੀ, ਜਿਸ ਟਾਈਮ ਭਾਖੜਾ ਡੈਮ ਬਣਾਇਆ ਜੀ, ਉਸ ਟਾਈਮ ਨਹੀਂ ਇਹ ਸੋਚਿਆ ਵੀ ਅਸੀਂ ਬੱਝਵਾਂ ਪਾਣੀ। ਅੱਗੇ ਪਹਿਲਾਂ ਭਾਖੜਾ ਬਣਨ ਤੋਂ ਬਾਅਦ ਵੀ ਇੱਥੇ ਸਾਡੇ ਬਜ਼ੁਰਗ ਰਹਿੰਦੇ ਸੀ। ਅੱਜ ਦਾ ਪਿੰਡ ਤਾਂ ਹੈ ਨਹੀਂ, ਪਹਿਲਾਂ ਦਾ ਪੁਰਾਤਨ ਪਿੰਡ ਹੈ ਜੀ, ਪੁਰਾਣਾ ਹੀ। ਸਾਡੇ ਬਜ਼ੁਰਗ ਵੀ ਇੱਥੇ ਰਹਿੰਦੇ ਸੀ, ਦਾਦੇ ਪੜਦਾਦੇ ਸਾਰੇ ਇੱਥੇ ਰਹੇ ਪਿੰਡ 'ਚ ਜੀ। ਉਸ ਟਾਈਮ ਜਿਸ ਟਾਈਮ ਇਹ ਭਾਖੜਾ ਬਣਾਇਆ ਜੀ, ਉਸ ਤੋਂ ਬਾਅਦ ਉਹਨੇ ਭਾਖੜੇ ਤੱਕ ਤਾਂ ਪਾਣੀ ਜਿਹੜੇ ਪਿੱਛੇ ਘਰ ਆਏ ਉਹਨਾਂ ਬਾਰੇ ਤਾਂ ਸੋਚਿਆ ਜੀ ਉਹਨੇ। ਉਹਨਾਂ ਨੂੰ ਤਾਂ ਜਗ੍ਹਾ ਪੰਜਾਬ ਦੇ ਵਿੱਚ ਦੇਤੀ। ਜਿਹੜੇ ਜਹਾਂ ਹੁਣ ਜਿਹੜਾ ਨੰਗਲ ਡੈਮ ਤੋਂ ਭਾਖੜੇ ਨੂੰ ਜਿਹੜਾ ਪਾਣੀ ਛੱਡਿਆ ਕਰਦਾ, ਇੱਥੇ ਬਰਬਾਦੀ ਕਰਦਾ ਜੀ। ਜਦੋਂ ਪਾਣੀ ਉਹ ਇਕੱਠਾ ਛੱਡਦੇ, ਉਹ ਬਰਬਾਦੀ ਕਰਦਾ। ਅੱਗੇ ਪਾਣੀ ਆਉਂਦਾ ਤਾਂ ਜਿੰਨਾ ਪਾਣੀ ਪਿੱਛੇ ਆਉਂਦਾ ਤਾਂ ਉਨਾ ਗਾਹਾਂ ਚੱਲ ਜਾਂਦਾ ਤਾ ਜੀ। ਬੱਝਵਾਂ ਪਾਣੀ ਨਹੀਂ ਆਉਂਦਾ ਤਾ ਜੀ। ਹੁਣ ਤਾਂ ਜਦੋਂ ਪਾਣੀ ਵੱਧ ਜਾਂਦਾ, ਉਸ ਨੂੰ ਖੋਲ੍ਹ ਦਿੰਦੇ ਜੀ।
ਉੱਪਰੋਂ ਮਾਈਨਿੰਗ।
ਲੋਕਾਂ ਨੇ ਜ਼ਮੀਨਾਂ ਆਬਾਦ ਕਰਨੀਆਂ ਜੀ, ਵੀ ਹੁਣ ਦਰਿਆ ਨਹੀਂ ਆਉਂਦਾ ਜੀ।
ਉੱਪਰੋਂ ਮਾਈਨਿੰਗ ਫਿਰ।
ਉੱਧਰ ਮਾਈਨਿੰਗ ਦੀ ਬਦੌਲਤ ਹੈ ਜੀ, ਮਾਈਨਿੰਗ ਦਰਿਆ ਸੁੱਕਾ ਦੇਖ ਕੇ ਪੱਟੀ ਜਾਂਦੇ ਜੀ।
ਅੱਛਾ, ਮੈਂ ਤੁਹਾਨੂੰ ਹੁਣ ਪੁੱਛਣਾ ਚਾਹੁੰਦਾ, ਅੱਜ ਆਪਾਂ ਬੈਠੇ, ਅੱਜ 18 ਤਰੀਕ, ਅੱਜ 18, 19 ਹੈ ਜੀ?
ਅੱਜ 20 ਹੋ
ਗਈ। 20 ਤਰੀਕ ਅੱਜ। ਹਾਂ, 20 ਤਰੀਕ ਤੇ ਅੱਜ ਬੈਠੇ, 20 ਤਰੀਕ ਦੇ ਵਿੱਚ 15 ਅਗਸਤ ਨੂੰ ਪਾਣੀ ਆਉਂਦਾ ਜਾਂ 20 ਅਪ੍ਰੈਲ 'ਚ ਬੈਠੇ ਆਪਾਂ, ਉਹ ਤੁਸੀਂ ਕਿਰਾਏ ਦੇ ਘਰ ਤੇ ਬੈਠੇ ਹੋਏ। ਅੱਜ ਦੱਸ ਦਿਓ ਵੀ ਅੱਜ ਮਾਈਨਿੰਗ ਬੰਦ ਹੈ?
ਮਾਈਨਿੰਗ ਤਾਂ ਹੁਣ ਵੀ ਚੱਲੀ ਜਾਂਦੀ ਜੀ।
ਹੁੰਦੀ ਹੈ ਜੀ?
ਹਾਂ, ਹੁੰਦੀ, ਰਾਤ ਨੂੰ ਚੱਲਦੀਆਂ ਜੀ, ਇੱਥੇ ਦੀ ਦੇਖਦੇ ਆ, ਉਹ ਗੱਡੀਆਂ ਸਾਰੇ ਰਾਤ ਨੂੰ ਪੂਰਾ ਮੇਲਾ ਲੱਗਿਆ ਵਾ ਹੁੰਦਾ ਜੀ।
ਅੱਛਾ ਜੀ।
ਹਾਂਜੀ।
ਨਾਲੇ ਕਹਿੰਦੇ ਹੁਣ ਜਿੱਦਾਂ ਮਾਈਨਿੰਗ ਤਾਂ ਬਿਲਕੁਲ ਬੰਦ ਕੀਤੀ ਹੋਈ, ਕਿਉਂਕਿ ਹੁਣ ਤਾਂ
ਮਾਈਨਿੰਗ ਬੰਦ ਮੁੰਦ ਕੁਛ ਨਹੀਂ ਹੈ ਜੀ, ਰਾਤ ਨੂੰ ਲਾਈਟਾਂ ਬੰਦ ਕਰਕੇ ਫਿਰ ਮਾਈਨਿੰਗ ਹੁੰਦੀ ਹੈ।
ਲਾਈਟਾਂ ਬੰਦ ਕਰਕੇ?
ਲਾਈਟਾਂ ਬੰਦ ਕਰਕੇ ਮਾਈਨਿੰਗ ਹੁਣ ਵੀ ਚੱਲਦੀ ਹੈ।
ਲੋਕਾਂ ਦੇ ਪਰਿਵਾਰ ਹੜ੍ਹ ਗਏ, ਘਰ ਹੜ੍ਹ ਗਏ, ਇਹਨਾਂ ਨੂੰ ਫਿਰ
ਮਾਈਨਿੰਗ ਹੁਣ ਵੀ ਚੱਲਦੀ ਹੈ ਜੀ। ਹੁਣ ਤੁਸੀਂ ਆਪੇ ਆਓ, ਰਾਤ ਸ਼ਾਮ ਨੂੰ ਤੁਸੀਂ ਜਾ ਕੇ ਕ੍ਰੈਸ਼ਰ ਪਰ ਦੇਖਿਓ ਜੀ, ਉੱਥੇ ਮਾਲ ਹੁੰਦਾ ਨਹੀਂ ਹੈ। ਸਵੇਰ ਨੂੰ ਉੱਥੇ ਪੂਰਾ ਵਾਰ ਲੱਗਿਆ ਹੁੰਦਾ, ਢੇਰ ਲੱਗ ਜਾਂਦਾ ਉੱਥੇ। ਕਿਹੜਾ ਜਵਾਲਾਮੁਖੀ ਫਟਦਾ ਵੀ ਰਾਤੋਂ ਰਾਤ ਇਹ ਨਿਕਲ ਗਿਆ ਉੱਪਰ ਨੂੰ। ਬਾਹਰੋਂ ਹੀ ਆ ਕੇ ਪੱਟ ਹੋ ਕੇ ਆਉਂਦਾ ਮਾਲ ਸਾਰਾ।
ਲੋਕ ਘਰੋਂ ਬੇਘਰ ਹੋ ਗਏ, ਪਰ ਮਾਈਨਿੰਗ ਵਾਲਿਆਂ ਨੂੰ ਸ਼ਰਮ ਹਾਲੇ ਵੀ ਨਹੀਂ ਹੈ।
ਉਹ ਤਾਂ ਕਰੀ ਜਾਂਦੇ ਜੀ, ਹੁਣ ਕਿਆ ਕਰਨਾ, ਉਹ ਕਹਿੰਦੇ ਸਾਰਾ ਹੀ ਖਰਚਾ ਕੀਤਾ ਵਾ ਜੀ, ਇੰਡਸਟਰੀ ਲਾਈ, ਫਲਾਣਾ ਕੀਤਾ ਵਾ ਜੀ।
ਫਿਰ ਸਰਕਾਰਾਂ ਨੂੰ ਕਿਸ ਤਰ੍ਹਾਂ, ਚਲੋ ਅੱਜ ਸਰਕਾਰ ਦਾ ਕੰਮ ਨਹੀਂ ਹੈਗਾ, ਅੱਜ ਜਿਹੜੇ ਡੇਢ ਦੋ ਮਹੀਨੇ, 3 ਮਹੀਨੇ ਆ, ਇਹਨਾਂ ਦੇ ਵਿੱਚ ਸਰਕਾਰ ਬੇਸ਼ੱਕ ਨਹੀਂ ਹੈਗੀ। ਅੱਜ ਚੋਣ ਕਮਿਸ਼ਨ ਦੇ ਹੱਥ ਹੈ, ਚੋਣ ਜਾਬਤਾ ਲੱਗਿਆ ਹੋਇਆ, ਚੋਣ ਜਾਬਤੇ ਦੇ ਵਿੱਚ ਵੀ ਕੋਈ ਡਰ ਨਹੀਂ ਹੈਗਾ।
ਹੁਣ ਵੀ ਪੱਟੀ ਜਾਂਦੇ ਜੀ, ਰਾਤ ਨੂੰ ਮਸ਼ੀਨਾਂ ਚੱਲਦੀਆਂ ਜੀ ਰਾਤ ਨੂੰ। ਹਾਂਜੀ।
ਚੋਣ ਜਾਬਤੇ 'ਚ ਵੀ ਤੁਹਾਡੇ ਪਰਿਵਾਰ ਹੜ੍ਹ ਗਏ, ਤੁਹਾਡੇ ਘਰ ਹੜ੍ਹ ਗਏ।
ਚੱਲਦੀਆਂ ਮਸ਼ੀਨਾਂ। ਹੁਣ ਵੀ ਚੱਲਦੀਆਂ, ਰਾਤ ਨੂੰ ਚੱਲੀਆਂ ਹੁੰਦੀਆਂ ਜੀ ਮਸ਼ੀਨਾਂ, ਰਾਤ ਸਾਰੀ ਰਾਤ ਚੱਲੀਆਂ ਹੁੰਦੀਆਂ ਇੱਧਰ।
ਅੱਛਾ, ਜਦੋਂ ਤੁਹਾਡੇ ਘਰ ਹੜ੍ਹੇ, ਉਹ ਤੋਂ ਬਾਅਦ ਮੁਆਵਜ਼ਾ ਕਿੰਨਾ ਮਿਲਿਆ? ਸਹੀ ਦੱਸਿਓ, ਸੱਚ ਬੋਲਿਓ, ਕੈਮਰੇ ਦੇ ਉੱਤੇ ਹੋ ਤੁਸੀਂ।
1,20,000 ਰੁਪਇਆ ਮਿਲਿਆ ਤਾ ਜੀ।
1,20,000 ਰੁਪਇਆ ਮੈਨੂੰ ਮਿਲਿਆ ਸੀਗਾ। ਇੱਕ ਸਾਡੇ ਚਾਚੇ ਦਾ ਲੜਕਾ ਹਰਨੇਕ ਸਿੰਘ, 1,20,000 ਰੁਪਇਆ ਉਹਨਾਂ ਨੂੰ ਮਿਲਿਆ ਸੀਗਾ ਜੀ। ਬਾਕੀ ਮੇਰਾ ਭਰਾ ਹੈ ਜਿਹੜਾ, ਉਹਨਾਂ ਨੂੰ ਕੁਝ ਵੀ ਮਿਲਿਆ ਜੀ। ਉਹ ਅਸੀਂ ਦੋ ਭਰਾ ਰਹਿੰਦੇ ਸੀ ਜੀ।
1,20,000।
ਮੋਹਨ ਸਿੰਘ ਹੈ ਜਿਹੜਾ, ਉਹਨਾਂ ਨੂੰ ਕੁਝ ਵੀ ਮਿਲਿਆ ਜੀ।
1,20,000 ਬਹੁਤ ਸੀਗਾ ਤੁਹਾਡੇ ਵਾਸਤੇ, ਮਤਲਬ ਤੁਹਾਡਾ ਹੁੰਦਾ ਸੀਗਾ, ਸਰਦਾ ਸੀ ਉਹਦੇ ਨਾਲ?
ਤਾਂ ਜੇ ਤੁਸੀਂ ਖੁਰਲੀਆਂ ਬਣਾਓ, ਜੇ 8-10 ਪਸ਼ੂਆਂ ਵਾਸਤੇ ਜੇ ਤੁਸੀਂ ਖੁਰਲੀ ਬਣਾਉਣੀ ਹੋਵੇ, ਉਹ ਨਹੀਂ ਬਣਦੀ ਜੀ ਇੰਨੇ ਨੂੰ।
ਹੁਣ ਪਸ਼ੂ ਕਿੰਨੇ ਤੁਹਾਡੇ ਕੋਲ?
ਹੁਣ ਮੇਰੇ ਕੋਲ 24-25 ਪਸ਼ੂ ਹੈ ਜੀ।
10 ਪਸ਼ੂਆਂ ਨੂੰ ਜਗ੍ਹਾ ਨਹੀਂ ਬਣ ਸਕਦੀ ਹੈ ਨਾ, ਹਾਂਜੀ। 1,20,000 ਦੀ।
ਹਾਂਜੀ।
ਉਹ ਮੈਨੂੰ ਇੰਨਾ ਦੱਸਿਓ ਕਿ ਬਿਲਕੁਲ ਧਰਮਾਂ ਨਾਲ ਸਹੀ ਦੱਸਿਓ, ਹਾਂਜੀ। ਝੂਠ ਨਹੀਂ ਬੋਲਣਾ ਆਪਾਂ। ਜਿਹੜੀ ਤੁਹਾਡੀ ਜਗ੍ਹਾ ਸੀ ਤੇ ਕਿੰਨੀ ਕੁ ਕੀਮਤ ਸੀ ਉਹਦੀ?
ਉਹਦੀ ਕੀਮਤ, ਜੇ ਜਗ੍ਹਾ ਦੀ ਕੀਮਤ ਲਾਣੀ ਹੋਵੇ ਵਿੱਚ ਜਿਹੜੀ ਉੱਥੇ ਅੱਜ ਤੱਕ ਅਸੀਂ ਕਮਾ ਕੇ ਲਾਇਆ, ਉਹ ਘੱਟੋ ਘੱਟ ਜੇ ਹੁਣ ਅੱਜ ਦੀ ਡੇਟ 'ਚ ਉਹ ਮਕਾਨ ਬਣਾਉਣਾ ਹੋਵੇ ਨਾ, ਤਾਂ ਉਹ 3 ਕਰੋੜ ਨੂੰ ਵੀ ਬਣ ਨਹੀਂ ਸਕਦਾ ਜੀ। ਬਣੂਗਾ ਨਹੀਂ, 3 ਕਰੋੜ ਨਾਲ ਕੁਛ ਵੀ ਨਹੀਂ ਬਣਨਾ ਉੱਥੇ, ਬਣਨਾ ਹੀ ਨਹੀਂ ਉਹਨਾਂ ਮਕਾਨ।
ਕਰੋੜਾਂ ਦੀ ਜ਼ਮੀਨ ਹੜ੍ਹ ਗਈ।
ਕਰੋੜਾਂ ਦੀ ਜ਼ਮੀਨ ਵਿੱਚ ਮਕਾਨ ਵਿੱਚ ਉਹ ਕਰੋੜਾਂ ਦੇ ਦਿੱਤੇ।
1,20,000 ਮੁੱਲ ਪਾਤਾ ਸਰਕਾਰ ਨੇ।
1,20,000 ਰੁਪਇਆ ਸਾਨੂੰ ਮਿਲਿਆ ਤਾਂ ਉਹ ਤੋਂ ਬਾਅਦ ਕੁਛ ਨਹੀਂ ਮਿਲਿਆ ਜੀ।
ਪੁੱਛਿਆ ਨਹੀਂ ਤੁਸੀਂ ਵੀ 1,20,000 ਨਾਲ ਮਕਾਨ ਬਣਦਾ ਹੈ? ਪੁੱਛ ਲੈਣਾ ਸੀ ਸਰਕਾਰ
ਹਾਂ, ਤੇ ਤਾਂ ਹੀ ਪੁੱਛਦੇ, ਕੋਈ ਆਇਆ ਤਾਂ ਹੈ ਨਹੀਂ।
ਆਏ ਵੀ ਹੈ ਨਹੀਂ?
ਨਾ, ਕੋਈ ਨਹੀਂ ਆਇਆ।
ਹੁਣ ਵੋਟਾਂ
ਜੇ ਆਵਾ ਵੀ ਤਾਂ ਸਰਪੰਚ ਸਾਨੂੰ ਦੱਸਦਾ ਹੀ ਨਹੀਂ ਹੈ। ਪਿੱਛੇ ਆਇਆ ਵਾ ਤੇ ਮੰਤਰੀ ਮੁੰਤਰੀ ਆਏ, ਡੀਸੀ ਵਗੈਰਾ ਆਏ, ਹੁਣ ਸਾਡੇ ਨਾਲ ਸੰਪਰਕ ਹੀ ਨਹੀਂ ਕੀਤਾ ਸਰਪੰਚ ਜਿਹੜਾ ਬਣਾਇਆ ਪਿੰਡ ਦਾ। ਹੁਣ ਦੱਸਿਆ ਨਹੀਂ ਹੈਗਾ ਵੀ ਪਿੰਡ 'ਚ ਫਲਾਣੇ ਬੰਦੇ ਨੇ ਆਉਣਾ ਜਾਂ ਕਿ ਆਉਣਾ ਵੀ ਤੁਸੀਂ ਆਇਓ, ਉਹਨੂੰ ਮਿਲਿਓ ਆ ਕੇ, ਨਹੀਂ, ਉਹਨੂੰ ਦੱਸਿਆ ਹੀ ਨਹੀਂ।
ਦੱਸਿਆ ਨਹੀਂ ਹੈ।
ਨਾ।
ਤੇ ਫਿਰ ਹੁਣ ਜਿੱਦਾਂ ਫਿਰ ਵੋਟਾਂ ਮੰਗਣ ਜੇ ਆਏ, ਫਿਰ ਕਹਿ ਦਿਓ ਵੀ ਸਰਪੰਚ ਕੋਲੇ ਭੇਜ ਦਿਓ।
ਉਹ ਤਾਂ ਫਿਰ ਹੁਣ ਪਹਿਲੀ ਗੱਲ ਤਾਂ ਸਾਡੇ ਕੋਲ ਵੋਟਾਂ ਮੰਗਣ ਕਿਸੇ ਨੇ ਆਉਣਾ ਨਹੀਂ।
ਕਾਹਦੇ ਜੀ? ਤੁਸੀਂ ਹੈ ਨਹੀਂ ਬਸ਼ਿੰਦੇ ਨਹੀਂ ਤੁਸੀਂ ਹੈਗੇ ਇੱਥੇ?
ਸ਼ਰਮ ਦੇ ਮਾਰੇ ਨਾ ਆਉਣਾ ਹੀ ਨਹੀਂ ਉਹਨੇ।
ਅੱਛਾ।
ਹਾਂ, ਆਉਣਾ ਨਹੀਂ ਵੋਟਾਂ ਮੰਗਣ, ਮੁਸ਼ਕਲ।
ਪੱਕਾ ਯਕੀਨ ਹੈ?
ਹਾਂ, ਯਕੀਨ ਹੈ ਜੀ, ਨਹੀਂ ਆਉਣਾ। ਉਹਨਾਂ ਨੂੰ ਪਤਾ ਵੀ ਅਸੀਂ ਕੀਤਾ ਹੀ ਕੁਛ ਨਹੀਂ।
ਜੇ ਆਏ ਫਿਰ?
ਜੇ ਆਏ ਤਾਂ ਫਿਰ ਪੁੱਛਾਂਗੇ ਉਹਨਾਂ ਨੂੰ, ਸਵਾਲ ਵੀ ਕਰਾਂਗੇ। ਹਾਂਜੀ।
ਕਿਹੜੀ
ਵੋਟ ਤਾਂ ਰੱਖਣੀ ਹੋਈ ਹੈ, ਵੋਟ ਤਾਂ ਪਾਣੀ ਹੋਈ, ਵੋਟ ਪਾਉਣਾ ਸਾਡਾ ਹੱਕ ਹੈ।
ਵੋਟ ਪਾਣੀ ਹੈ।
ਵੋਟ ਤਾਂ ਪਾਵਾਂਗੇ ਜੀ, ਵੋਟ ਪਾਉਣਾ ਸਾਡਾ ਹੱਕ ਹੈ।
ਬਾਬਾ ਦਰਸ਼ਨ ਸਿੰਘ ਨਾਲ ਵੀ ਸਾਡੀ ਗੱਲ ਹੋਈ ਸੀ ਪਹਿਲਾਂ।
ਹਾਂਜੀ।
ਬਾਬੇ ਦਰਸ਼ਨ ਸਿੰਘ ਨੇ ਵੀ ਆਹੀ ਲਫ਼ਜ਼ ਕਹੇ ਸੀਗੇ, ਹਾਂਜੀ, ਵੀ ਵੋਟ ਆਪਾਂ ਪਾਵਾਂਗੇ। ਉਹਨਾਂ ਦੇ ਵੀ ਲਫ਼ਜ਼ ਇਹੀ ਸੀਗੇ, ਸਾਡੇ ਕੋਲ ਆਉਣਾ ਕਿਸੇ ਨੇ ਨਹੀਂ ਹੈ। ਤੁਸੀਂ ਵੀ ਅੱਜ ਉਹੀ ਗੱਲ ਕਹਿ ਰਹੇ।
ਹਾਂ, ਸ਼ਰਮ ਦੇ ਮਾਰੇ ਨੂੰ ਨਹੀਂ ਆਉਣਾ, ਉਹਨੂੰ ਪਤਾ ਸਾਡੇ ਕੀਤਾ ਕੁਛ ਨਹੀਂ ਹੈ। ਹੁਣ ਆਲਾ ਸਾਡੇ ਪਿੰਡ ਨੂੰ ਹੁਣ ਆਇਆ ਵਾ, ਪੈਸਾ ਆਇਆ ਹੈ, ਪਤਾ ਨਹੀਂ ਕਰੋੜ ਖਰਾ ਕਿੰਨੇ ਰੁਪਈਆ ਆਇਆ। ਉਹ ਲਾਉਂਦੇ ਜੀ ਸੈਲਾਂ ਦੇ ਬੰਨ੍ਹ ਲਾਉਂਦੇ ਜੀ, ਸੈਲਾਂ ਦੇ ਲਾਉਂਦੇ, ਉਹ ਤਾਰ ਲਾਉਂਦੇ ਬਿਲਕੁਲ ਹਲਕੀ। ਉਹ ਦੂਏ ਇੱਕ ਸਾਲ ਪਾਣੀ 'ਚ ਰਹਿੰਦੀ, ਦੂਏ ਸਾਲ ਉਹ ਪਚ ਜਾਂਦੀ, ਪੱਥਰ ਰੁੜ ਜਾਂਦੇ।
ਖਾਨਾ ਪੂਰਤੀ ਹੋ ਰਹੀ।
ਖਾਨਾ ਪੂਰਤੀ ਹੋ ਰਹੀ, ਪੈਸੇ ਉਹ ਜੇ 1 ਕਰੋੜ ਰੁਪਈਆ ਆਇਆ ਤਾਂ ਉਹਨੇ 30-35 ਲੱਖ ਲਾਣਾ, ਬਾਕੀ ਖਾ ਜਾਣਾ ਇੱਦਾਂ ਫਾਰਮੈਲਿਟੀ ਪੂਰੀ ਕਰਕੇ, ਲੱਗਣਾ ਹੈ ਨਹੀਂ। ਜੇ ਉਹਨੂੰ ਆਰਸੀਸੀ ਬਣਾਇਆ ਜਾਣਾ, ਉਹਨੂੰ 75 ਜਾਂ 60, 70, 75 ਡਿਗਰੀ ਦੀ ਦਸ਼ਾ 'ਚ ਜਿੱਦਾਂ ਨਹਿਰਾਂ ਬਣਦੀਆਂ, ਉਸ ਦੇ ਤਿਰਛਾ ਲਾਇਆ ਜਾਵੇ, ਆਰਸੀਸੀ ਬਣਾਉਣ, ਉਹ ਪੱਕਾ ਕੰਮ ਹੈ। ਜਿਹੜਾ ਇਹ ਸੈਲਾਂ ਦਾ ਕੰਮ ਕਰਦੇ, ਐਤਕੀਂ ਹੈਗਾ, ਅਗਲੇ ਸਾਲ ਹੈ ਨਹੀਂ।
ਹਰਸੇ ਵੇਲੇ ਦੇ ਵਿੱਚ ਜੇ ਗੁਰੂ ਘਰ ਨਾ ਆਉਂਦਾ, ਸ਼ਾਇਦ ਪੂਰਾ ਪਿੰਡ ਹੜ੍ਹ ਜਾਂਦਾ।
ਲੱਗਦਾ ਏਦਾਂ?
ਉਹਦਾ ਗੁਰੂ ਘਰ ਤੇ ਸਾਡੇ ਪਹਿਲਾਂ ਦੇ ਬਜ਼ੁਰਗ ਹੈ ਉੱਥੇ ਦੇ, ਉਹ ਵਿਚਾਰੇ ਸਾਡੇ ਜਿਹੜੇ ਸੀ ਦਾ ਉੱਥੇ ਸੰਝਾਂ ਸਵੇਰਾਂ ਜਾਂਦੇ ਮੱਥਾ ਟੇਕਣ।
ਇਹ ਵੀ ਗੁਰੂ ਘਰ ਦੀ ਦੇਣ ਏ ਸਮਝਦੇ ਵੀ ਜਿੰਨਾ ਕੁ ਬਚਿਆ।
ਤੇ
ਕਿਉਂਕਿ ਜਦੋਂ ਗੁਰੂ ਘਰ ਦੀਆਂ ਤਸਵੀਰਾਂ ਦਿਖਾਈਆਂ, ਹਾਂਜੀ, ਤਾਂ ਉਹ ਤੋਂ ਬਾਅਦ ਪ੍ਰਸ਼ਾਸਨ ਬੜਾ ਹਰਕਤ 'ਚ ਆਇਆ। ਜੇ ਉਹ ਤੋਂ ਪਹਿਲਾਂ ਹਰਕਤ 'ਚ ਆਂਦਾ, ਸ਼ਾਇਦ ਤੁਹਾਡੇ ਘਰ
ਉਹ ਵੀ ਆਪਣੀ ਸਾਖ ਬਚਾਉਣ ਦੀ ਖਾਤਰ ਆਇਆ ਜੀ, ਉਹ ਨਹੀਂ ਆਣਾ ਨਹੀਂ ਤਾਂ ਨਹੀਂ, ਉਹਨੂੰ ਪਤਾ ਵੀ ਸਾਰੇ ਪੂਰੇ ਵਰਲਡ 'ਚ ਖਬਰਾਂ ਫੈਲਣੀਆਂ।
ਵੀ ਗੁਰੂ ਘਰ ਵੀ ਹੜ੍ਹ
ਗਿਆ। ਆਪਣੀ ਸਾਖ ਬਚਾਉਣ ਦੀ ਖਾਤਰ ਆਇਆ ਜੀ। ਉਹ ਵੀ ਫਾਰਮੈਲਿਟੀ ਮਾੜੀ ਮੋਟੀ ਪੂਰੀ ਕੀਤੀ, ਕੀਤਾ ਕੂਤਾ ਤਾਂ ਕੁਛ ਹੈ ਨਹੀਂ।
ਜੇ ਇੰਨਾ ਕੁ ਪਹਿਲਾਂ ਕਰ ਦਿੰਦੇ, ਸ਼ਾਇਦ ਤੁਹਾਡੇ ਘਰ ਬਚ ਜਾਂਦੇ।
ਜੇ ਪਹਿਲਾਂ ਜਿੱਦਣ ਅਸੀਂ ਪਹਿਲਾਂ ਮੰਗ ਉਠਾਈ ਤੀ, ਉਦਣ ਤੋਂ ਆਪਣਾ ਸੀਗੀ, ਪਹਿਲਾਂ ਜਿੱਦਣ ਪਾਣੀ ਆਇਆ ਤਾਂ ਉਦਣ ਇਹ
15 ਤਰੀਕ, 15 ਨਹੀਂ, ਨਹੀਂ, ਉਹ ਤੋਂ ਪਹਿਲਾਂ ਆਇਆ ਸੀ।
ਨਹੀਂ, 15 ਨਹੀਂ, ਉਹ ਤੋਂ 22-23 ਤਰੀਕ ਸੀਗੀ ਜੀ।
ਹਾਂ।
22-23 ਤਰੀਕ ਸੀਗੀ ਆਪਣਾ ਇਹ 7ਵੇਂ ਮਹੀਨੇ ਦੀ।
ਅੱਛਾ ਜੀ।
ਜੇ ਯਾਦ ਕਰਦੇ ਤਾਂ ਰੁਕ ਜਾਣੀ ਸੀ।
ਆਹ, ਪਹਿਲਾਂ ਥੋੜ੍ਹਾ ਜਿਹਾ ਆਇਆ ਸੀਗਾ।
ਉਸ ਟਾਈਮ ਆਇਆ ਹੀ ਨਹੀਂ ਕੁਛ, ਕੋਈ ਆਇਆ ਹੀ ਨਹੀਂ, ਆ ਕੇ ਮਾੜਾ ਮੋਟਾ ਲਾਰਾ ਲੁੱਕਾ ਲਾ ਕੇ ਚਲ ਗਏ।
ਹੁਣ ਕੀ ਅਪੀਲ ਕਰਦੇ ਫਿਰ? ਕਰ ਦਿਓ ਅਪੀਲ, ਕੈਮਰੇ ਤੇ ਅਪੀਲ ਕਰ ਦਿਓ।
ਅਪੀਲ ਤਾਂ ਅਸੀਂ ਇਹੀ ਕਰਦੇ ਵੀ ਸਾਡੇ ਜਗ੍ਹਾ ਜਿਹੜੀ ਇੱਧਰ ਹੈ, ਇੱਧਰ ਹੀ ਸਾਨੂੰ ਉਹਦੇ ਵੱਟੇ ਦੀ ਸਾਨੂੰ ਜਗ੍ਹਾ ਉੱਧਰ, ਇਹ ਸਾਡੀ ਐਕਵਾਇਰ ਕਰ ਲੈਣ, ਸਾਨੂੰ ਕਿਤੇ ਉੱਧਰ ਜਗ੍ਹਾ ਸਰਕਾਰੀ ਹੈਗੀ, ਉੱਧਰ ਦੇ ਦੇਣ ਤਾਂ ਜੋ ਅਸੀਂ ਆਪਣਾ ਰੈਣ ਬਸੇਰਾ ਉੱਥੇ ਬਣਾ ਲਈਏ ਪੱਕਾ। ਗਾਂਹ ਬੱਚੇ ਵੀ ਸਾਡੇ ਮਾੜਾ ਮੋਟਾ ਸੁੱਖ ਕਰ ਲੈਣ, ਸਾਡੀ ਤਾਂ ਜ਼ਿੰਦਗੀ ਏਦੀ ਬੀਤ ਗਈ। ਜੋ ਅੱਜ ਤੱਕ ਕਮਾਇਆ ਤਾਂ ਇੱਥੇ ਲਾਇਆ ਤਾਂ ਉਹ ਰੁੜ੍ਹ ਗਿਆ ਸਾਰਾ ਪਾਣੀ 'ਚ।
ਜਿੰਨੀ ਤੁਹਾਡੀ ਫਰਦੀ ਜ਼ਮੀਨ ਹੈ ਜਾਂ ਤੁਹਾਡੇ ਨਾਂ ਦੀ ਬੋਲ ਜ਼ਮੀਨ ਆ, ਹਾਂਜੀ, ਉਹਦੇ ਵੱਟੇ ਤੁਹਾਨੂੰ ਜ਼ਮੀਨ ਕਿਤੇ ਹੋਰ ਦੇ ਦੇਣ। ਤੁਸੀਂ ਡਬਲ ਮੰਗਦੇ ਕਿ ਜਾਂ ਬਰਾਬਰ ਹੀ ਉਹੀ?
ਉਹ ਤਾਂ ਸਾਨੂੰ ਉਹ ਬਰਾਬਰ ਹੀ ਦੇ ਦੇਣ, ਗਾਂਹ ਆਪੇ ਸਵਾਰ ਲਵਾਂਗੇ।
ਕਹਿੰਦੇ ਚਾਹੇ ਜਿਹੋ ਜਿਹੀ ਮਰਜ਼ੀ ਜ਼ਮੀਨ ਦੇ ਦਿਓ, ਜ਼ਮੀਨ ਬਰਾਬਰ ਦੇ ਦਿਓ, ਜਿੰਨੀ ਸਾਡੇ ਕੋਲ ਇੱਧਰ ਹੈਗੀ ਸੀ ਨਾ ਦਰਿਆ 'ਚ, ਉਹਦੇ ਬਰਾਬਰ ਸਾਨੂੰ ਕਿਤੇ ਵੀ ਹੋਰ ਜ਼ਮੀਨ ਦੇ ਦਿਓ, ਆਪਾਂ ਆਪੇ ਸਵਾਰ ਲੈਣੀ। ਤੇ ਸਰਕਾਰ ਜੀ ਤੁਹਾਨੂੰ ਬੜਾ ਆਫਰ ਇਹ ਵੀ ਦੇ ਰਹੇ, ਜਿਨ੍ਹਾਂ ਦਾ ਸਭ ਕੁਝ ਪਾਣੀ ਦੇ ਵਿੱਚ ਹੜ੍ਹ ਗਿਆ। 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ ਸੀ ਤੇ 15 ਅਗਸਤ 2023 ਨੂੰ ਇਹਨਾਂ ਦਾ ਸਭ ਕੁਝ ਹੜ੍ਹ ਗਿਆ। ਇੱਕ ਪਾਸੇ ਦੇਸ਼ ਵਸਣ ਵੱਲ ਗਿਆ ਸੀ ਤੇ ਇੱਕ ਪਾਸੇ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ। ਪਰ ਅੱਜ ਵੀ ਮਾਈਨਿੰਗ ਨਹੀਂ ਰੁਕੀ। ਬੇਸ਼ੱਕ ਚੋਣ ਜਾਬਤਾ ਲੱਗਿਆ ਹੋਇਆ ਹੈ, ਬੇਸ਼ੱਕ ਚੋਣ ਕਮਿਸ਼ਨ ਦੇ ਜਿਹੜੇ ਹੁਕਮ ਚੱਲਣੇ ਨੇ। ਅਧਿਕਾਰੀਓ, ਤੁਸੀਂ ਵੀ ਖੁੱਲ੍ਹ ਕੇ ਗੱਲ ਸੁਣ ਲਿਓ ਕਿ ਮਾਈਨਿੰਗ ਅੱਜ ਵੀ ਨਹੀਂ ਰੁਕੀ। ਰਾਤ ਬਰਾਤੇ ਅੱਜ ਵੀ ਮਾਈਨਿੰਗ ਹੁੰਦੀ ਆ। ਕਿੱਥੇ ਸੁੱਤੇ ਹੋਏ ਹੋ ਤੁਸੀਂ? ਜਦੋਂ ਸਭ ਕੁਝ ਹੜ੍ਹ ਜਾਂਦਾ, ਜਦੋਂ ਸਭ ਕੁਝ ਉੱਜੜ ਜਾਂਦਾ, ਫਿਰ ਆਪਾਂ ਕਿਉਂ ਯਾਦ ਕਰਦੇ ਹਾਂ ਅਜਿਹੇ ਪਰਿਵਾਰਾਂ ਨੂੰ? ਕਿਉਂ ਇਹਨਾਂ ਨਾਲ ਆਪਾਂ ਸਿਰਫ ਇੱਕ ਸਿੰਪਥੀ ਦਿਖਾਉਣ ਦੇ ਲਈ, ਇੱਕ ਦਰਦ ਦਿਖਾਉਣ ਦੇ ਲਈ ਚਲੇ ਜਾਂਦੇ ਹਾਂ? ਚੈਨਲਾਂ ਵਾਲਿਆਂ ਨੂੰ ਵੀ ਮੈਂ ਕਹਿੰਦਾ, ਟੀਵੀ ਵਾਲਿਆਂ ਨੂੰ ਵੀ ਕਹਿੰਦਾ ਵੀ ਜੇਕਰ ਇਹਨਾਂ ਕੋਲੇ ਆਉਂਦੇ ਆ, ਬੇਸ਼ੱਕ ਅਸੀਂ ਵੀ ਆ, ਤਾਂ ਇਹਨਾਂ ਦੀ ਖਬਰ ਨਸ਼ਰ ਕਰਨ ਲੱਗੇ ਜ਼ਰੂਰ ਇਹਨਾਂ ਦਾ ਪੂਰਾ ਬਾਇਓਡਾਟਾ ਦੱਸਿਆ ਕਰੋ ਵੀ ਤਾਂ ਜੋ ਇਹਨਾਂ ਦੀ ਵਾਕਈ ਬਾਂਹ ਫੜੀ ਜਾ ਸਕੇ। ਸਿਰਫ ਆਪਣੇ ਵਿਊ ਜਾਂ ਆਪਣੀ ਮਸ਼ਹੂਰੀ ਦੇ ਲਈ ਨਾ ਆਓ, ਇਹਨਾਂ ਦੀ ਅਸਲ ਬਾਂਹ ਫੜਨ ਦੇ ਲਈ ਆਓ, ਜਿਹਨੇ ਵੀ ਆਉਣਾ। ਅਸੀਂ ਸਭ ਨੂੰ ਅਪੀਲ ਕਰਦੇ ਹਾਂ, ਹਰ ਇੱਕ ਚੈਨਲ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਆਓ, ਵੱਡੇ ਤੋਂ ਵੱਡਾ ਚੈਨਲ ਇੱਥੇ ਆਓ ਤੇ ਇਹਨਾਂ ਦੇ ਪਰਿਵਾਰ ਦਾ ਹਾਲ ਦਿਖਾਓ ਆ ਕੇ ਕਿ ਅੱਜ ਹਾਲਾਤ ਕੀ ਹੈ।
ਮਹਿਲਾਂ ਦੇ ਵਿੱਚ ਰਹਿੰਦੇ ਸੀ। ਕਹਿੰਦੇ ਕਮਰੇ ਇੰਨੇ ਜ਼ਿਆਦਾ ਸੀਗੇ ਇਹਨਾਂ ਕੋਲੇ ਵੀ ਚਾਹੇ ਚਾਰ ਫੈਮਲੀਆਂ ਹੋਰ ਰਹਿ ਜਾਂਦੀਆਂ, ਪਰ ਅੱਜ ਇੱਕ ਕਮਰੇ ਦੇ ਵਿੱਚ ਗੁਜ਼ਾਰਾ ਕਰ ਰਹੇ ਨੇ ਗੁਰਨਾਮ ਸਿੰਘ ਜੀ ਹੋਣੀ। ਤੇ ਹਰਨੇਕ ਸਿੰਘ ਇਹਨਾਂ ਦਾ ਭਰਾ, ਚਾਚੇ ਤਾਇਆਂ ਚੋਂ ਸੀਗੇ, ਉਹਨਾਂ ਦਾ ਜਿਹੜਾ ਮਕਾਨ ਉਹ ਵੀ ਹੜ੍ਹ ਗਿਆ, ਉਹਨਾਂ ਨੇ ਰਹਿ ਕੇ ਵੀ ਨਹੀਂ ਦੇਖਿਆ ਸੀ। ਇਹ ਕੁਝ ਸਮਾਂ ਰਹੇ ਦਾ ਜ਼ਰੂਰ ਆ। 2 ਤੋਂ 3 ਕਰੋੜ, 3 ਕਰੋੜ ਤੋਂ ਜ਼ਿਆਦਾ ਦੀ ਦੱਸੀ ਲਾਗਤ ਜਿਹੜੀ ਇਹਨਾਂ ਨੇ ਕਿ ਇੰਨਾ ਖਰਚਾ ਹੋਇਆ ਸੀ ਜ਼ਮੀਨ ਨੂੰ ਲੈ ਕੇ, ਮਕਾਨ ਨੂੰ ਲੈ ਕੇ, ਪਰ ਮਿਲਿਆ ਕਿੰਨਾ? 1,20,000, ਜਿਹਦੇ ਨਾਲ 10 ਡੰਗਰਾਂ ਦੇ ਖੋਲੇ ਨਹੀਂ ਬਣਦੀਆਂ। ਤੇ 25 ਡੰਗਰ ਇਹਨਾਂ ਕੋਲੇ ਹੁਣ ਵੀ ਮੌਜੂਦ ਆ। ਤੇ ਜਿੱਥੇ ਹੁਣ ਇਹ ਰਹਿ ਰਹੇ ਆ, ਡੰਗਰਾਂ ਨੂੰ ਸ਼ੈੱਡ ਪਾਉਣ ਦੇ ਲਈ ਆਪਣੇ ਯਾਰਾਂ ਦੋਸਤਾਂ ਤੋਂ ਪੈਸੇ ਫੜ ਕੇ ਸ਼ੈੱਡਾਂ ਬਣਾਈਆਂ ਨੇ ਡੰਗਰਾਂ ਦੀਆਂ। ਤੇ ਅੱਜ ਵੀ ਪੀਣ ਵਾਲਾ ਪਾਣੀ ਇਹਨਾਂ ਕੋਲ ਨਹੀਂ ਆ। ਬੇਸ਼ੱਕ ਦਰਿਆ ਦੇ ਸੈਂਟਰ ਦੇ ਵਿੱਚ ਬੈਠੇ ਹੋਏ ਨੇ, ਦਰਿਆ ਦੇ ਸੈਂਟਰ ਦੇ ਵਿੱਚ ਬੈਠੇ ਹੋਏ ਨੇ, 31 ਫੁੱਟ ਬੋਰ ਕਰ ਚੁੱਕੇ ਨੇ, 31 ਫੁੱਟ ਤੇ ਪਾਣੀ ਨਹੀਂ ਆ ਰਿਹਾ। ਇਹ ਵੱਡਾ ਸਵਾਲ, ਵੱਡੇ ਚਿੰਤਾ ਦਾ ਵਿਸ਼ਾ ਹੈ ਸਰਕਾਰਾਂ ਲਈ ਵੀ ਆ, ਤੇ ਮਾਈਨਿੰਗ ਵਾਲਿਓ, ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਚੀਜ਼ ਸੁਣ ਕੇ। ਦਰਿਆ ਦੇ ਸੈਂਟਰ ਦੇ ਵਿੱਚ ਬੰਦਾ ਬੈਠਾ ਹੋਵੇ ਤੇ 31 ਫੁੱਟ ਉਹਨੇ ਬੋਰ ਕੀਤਾ ਹੋਵੇ ਤੇ 31 ਫੁੱਟ ਤੇ ਪਾਣੀ ਨਾ ਆਵੇ, ਇਹ ਦੇਣ ਕਿਹਦੀ ਹੈ? ਸਰਕਾਰਾਂ ਦੀ ਹੈ। ਪੁਲ ਦੇ ਬਿਲਕੁਲ ਨਾਲ ਬੈਠਾ ਹੋਇਆ ਇਹ ਪਰਿਵਾਰ ਆਪਣੇ ਬੱਚੇ ਨੂੰ ਲੈ ਕੇ, ਲਾਈਟ ਹੈ ਨਹੀਂ, ਪਾਣੀ ਪੀਣ ਵਾਲਾ ਹੈ ਨਹੀਂ, ਡੰਗਰਾਂ ਨੂੰ ਪਾਣੀ ਪਿਲਾਉਣ ਦੇ ਲਈ ਦਰਿਆ ਤੋਂ ਪਾਣੀ ਲੈ ਕੇ ਆਉਂਦੇ ਹੋ। ਇਹਨੂੰ ਨਰਕ ਕਹਿੰਦੇ ਆ, ਸਵਰਗ ਤੋਂ ਨਰਕ ਦੇ ਵੱਲ। ਕੀ ਗੁਨਾਹ ਅਜਿਹਾ ਕੀਤਾ ਉਹਨੇ ਵੀ ਦਰਿਆ ਦੇ ਵਿੱਚ ਉਹਦੀ ਜਗ੍ਹਾ ਸੀ, ਉੱਥੇ ਜੰਮਿਆ। ਹਰਸਾ ਬੇਲਾ ਦੇ ਵਿੱਚ ਜੰਮਣਾ ਗੁਨਾਹ ਹੋ ਗਿਆ ਇਹਦਾ, ਗੁਰਨਾਮ ਸਿੰਘ ਹੋਰਾਂ ਦਾ ਜਾਂ ਇਹਨਾਂ ਦੇ ਬੱਚਿਆਂ ਦਾ? ਤਾਂ ਇਸ ਕਹਾਣੀ ਨੂੰ ਜਾਂ ਇਸ ਅੱਖੀਂ ਦੇਖੇ ਹਾਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਓ। ਜੇ ਸਰਕਾਰਾਂ ਬਾਂਹ ਨਹੀਂ ਫੜਦੀਆਂ ਤਾਂ ਕੋਈ ਸੰਸਥਾ ਆਵੇ, ਇਹਨਾਂ ਦੀ ਬਾਂਹ ਫੜੇ, ਘੱਟੋ ਘੱਟ ਇਹਨਾਂ ਦਾ ਜੀਵਨ ਜਿਹੜਾ ਹੈ ਉਹ ਸੁਖਾਲਾ ਹੋਵੇ। ਮਹਿਲਾਂ ਤੋਂ ਕੁੱਲੀਆਂ ਦੇ ਵੱਲ, ਉਹ ਵੀ ਕਿਰਾਏ ਦੇ ਘਰ ਦੇ ਉੱਤੇ ਰਹਿ ਰਹੇ ਨੇ। ਇਹ ਤੋਂ ਵੱਧ ਆਪਾਂ ਕੀ ਕਹੀਏ, ਸਾਡੇ ਕੋਲ ਵੀ ਲਫ਼ਜ਼ ਹੈ ਨਹੀਂ, ਕਿਉਂਕਿ ਇਹਨਾਂ ਦੇ ਹਾਲਾਤ ਜੇ ਤੁਸੀਂ ਦੇਖੋਗੇ ਤਾਂ ਅੱਖਾਂ ਦੇ ਵਿੱਚ ਪਾਣੀ ਆ ਜਾਊਗਾ। ਸਤਿ ਸ਼੍ਰੀ ਅਕਾਲ।